ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ ਤੇ ਹੱਸਦੇ ਵਸਦੇ ਰੱਖਣ। ਇੱਥੇ ਹੈ ਜੀ ਸਵੇਰ ਦਾ ਟਾਈਮ ਤੇ ਰੋਟੀ ਬਣਾਵਾਂਗੇ ਜੀ ਆਪਾਂ ਹੁਣ। ਇਹ ਤੋੜ ਕੇ ਲਿਆਂਦੇ ਸੀ ਬਾਹਰੋਂ ਮੇਥੇ ਤੇ ਮੇਥੀ, ਦੋਨੇ ਚੀਜ਼ਾਂ ਮਿਕਸ ਕਰ ਲਈਆਂ ਨੇ ਜੀ। ਇਹਨਾਂ ਦੀਆਂ ਰੋਟੀਆਂ ਬਣਾਵਾਂਗੇ ਆਪਾਂ। ਤੇ ਉਧਰ ਆਟਾ ਸਾਣ ਕੇ ਰੱਖਿਆ ਹੋਇਆ, ਕਣਕ ਤੇ ਮੱਕੀ ਦਾ ਮਿਕਸ ਕਰਕੇ ਰੱਖਿਆ ਹੋਇਆ ਜੀ, ਮੱਕੀ ਦੀਆਂ ਰੋਟੀਆਂ ਬਣਾਵਾਂਗੇ ਆਪਾਂ। ਇਹ ਹਰੀਆਂ ਮਿਰਚਾਂ ਤੇ ਅਦਰਕ ਪਾ ਲਿਆ ਨਾਲ, ਧੋ ਕੇ ਛਿੱਲ ਕੇ ਅਦਰਕ ਨਾਲ ਪਾ ਲਿਆ ਜੀ ਤੇ ਨਾਲ ਹਰੀਆਂ ਮਿਰਚਾਂ ਪਾ ਲਈਆਂ। ਹਰੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ ਘੱਟ ਨੇ ਆਪਣੀਆਂ, ਤੇ ਨਾਲ ਲਾਲ ਮਿਰਚ ਵੀ ਪਾ ਲਾਂਗੇ ਜੀ। ਇੰਨੀਆਂ ਕੁ ਸੀਗੀਆਂ ਹਰੀਆਂ ਮਿਰਚਾਂ, ਲਿਆਉਣ ਵਾਲੀਆਂ ਹੋ ਗਈਆਂ। ਤੇ ਨੂਣ ਵੀ ਪਾ ਲਾਂਗੇ, ਮਿਰਚ ਵੀ ਇਹਦੇ ਵਿੱਚ ਹੀ ਪਾ ਲਾਂਗੇ। ਤੇ ਕਈ ਵਾਰੀ ਐਂ ਹੁੰਦਾ ਨਾ ਜੀ, ਭੁੱਲ ਜਾਂਦੀ, ਇੱਕ ਵਾਰੀ ਮੈਂ ਭੁੱਲ ਗਈ ਸੀ ਮੇਥਿਆਂ ਦੇ ਨਾਲ, ਤਾਂ ਪੀਸ ਲੈਂਦੀ ਹਾਂ ਹੁਣ ਨੂਣ ਪਾ ਕੇ, ਫਿਰ ਗਲਤੀ ਨਹੀਂ ਹੁੰਦੀ ਜੀ। ਪਹਿਲਾਂ ਕਈ ਵਾਰੀ ਆਟੇ ਦੇ ਵਿੱਚ ਪਾ ਲੈਂਦੀ ਸੀ, ਮੇਥੇ ਇਕੱਲੇ ਪੀਸ ਲੈਂਦੀ ਹਾਂ। ਇਹ ਹੁਣ ਵਿੱਚ ਪਾ ਕੇ ਪੀਸ ਲੈਂਦੇ ਹਾਂ। ਤੇ ਇਹ ਆਟਾ ਰੱਖਿਆ ਹੋਇਆ ਸਾਣ ਕੇ ਆਪਣਾ, ਆਟਾ ਗੁੰਨ ਲਿਆ ਸੀ, ਹੁਣ ਬਣਾਉਣ ਲੱਗਦੀ ਹਾਂ ਜੀ ਰੋਟੀ ਮੈਂ। ਗਰਮ ਪਾਣੀ ਨਾਲ ਗੁੰਨਿਆ ਸੀ ਆਟਾ, ਸਾਰਾ ਸਮਾਨ ਪੀਸ ਕੇ ਚੰਗੀ ਤਰ੍ਹਾਂ ਆਟੇ ਦੇ ਵਿੱਚ ਪਾ ਕੇ ਗੁੰਨ ਲਿਆ ਜੀ ਆਟਾ। ਤੇ ਇਹ ਮਲ ਲਾਂਗੇ, ਚਾਰ ਕੁ ਰੋਟੀਆਂ ਦਾ ਮਲ ਲਾਂਗੇ ਪਹਿਲਾਂ, ਅਲੱਗ-ਅਲੱਗ ਕਰਕੇ ਮਲ ਲੈਂਦੇ ਹਾਂ ਜੀ। ਗਰਮ ਪਾਣੀ ਨਾਲ ਗੁੰਨ ਕੇ ਮੱਕੀ ਦੀ ਰੋਟੀ ਫੇਰ ਹੀ ਵਧੀਆ ਬਣਦੀ ਹੈ ਠੰਡ ਦੇ ਵਿੱਚ ਤਾਂ। ਜਦੋਂ ਠੰਡ ਨਹੀਂ ਹੁੰਦੀ ਜੀ, ਕਈ ਵਾਰੀ ਆਪਾਂ ਗਰਮੀ ਜਿਹੀ 'ਚ ਅੱਗੇ ਜਾ ਕੇ ਲਾਉਂਦੇ ਹਾਂ, ਫਿਰ ਤਾਂ ਠੰਡੇ ਪਾਣੀ ਨਾਲ ਵੀ ਗੁੰਨਿਆ ਜਾਂਦਾ ਆਟਾ, ਪਰ ਠੰਡ ਦੇ ਵਿੱਚ ਤਾਂ ਗਰਮ ਪਾਣੀ ਨਾਲ ਗੁੰਨ ਕੇ ਵਧੀਆ ਬਣਦੀਆਂ ਨੇ। ਇਹ ਮੇਥਿਆਂ ਦੀਆਂ ਰੋਟੀਆਂ ਅਸੀਂ ਬਣਾਉਂਦੇ ਹੁੰਦੇ ਹਾਂ ਜੀ ਮੱਕੀ ਦੀਆਂ ਹੀ, ਕਣਕ ਦੇ ਆਟੇ ਵਿੱਚ ਨਹੀਂ ਬਣਾਉਂਦੇ ਜੀ, ਮੱਕੀ ਦੀਆਂ ਸਵਾਦ ਲੱਗਦੀਆਂ ਨੇ, ਇਹੀ ਬਣਾ ਲੈਂਦੇ ਹੁੰਦੇ ਹਾਂ। ਜਦੋਂ ਮੌਸਮ ਜਿਹਾ ਥੋੜ੍ਹਾ ਜਿਹਾ ਚੇਂਜ ਹੋ ਗਿਆ, ਉਦੋਂ ਜੇ ਕਦੇ ਮਨ ਕਰੇ ਤਾਂ ਫਿਰ ਕਣਕ ਦੇ ਆਟੇ 'ਚ ਬਣਾ ਲੈਂਦੇ ਹੁੰਦੇ ਹਾਂ ਪਰੌਂਠੇ। ਸਿਆਲ ਸਿਆਲ ਤਾਂ ਮੱਕੀ ਦੇ ਹੀ ਬਣਾਉਂਦੇ ਹਾਂ ਜੀ। ਤਵਾ ਆਪਣਾ ਗਰਮ ਹੋ ਗਿਆ, ਉਹਦੇ ਉੱਤੇ ਪਾ ਦਾਂਗੇ ਬਣਾ ਕੇ। ਮੀਡੀਅਮ ਜਿਹੀ ਬਣਾਉਣੀ ਹੁੰਦੀ ਜੀ ਰੋਟੀ, ਜ਼ਿਆਦਾ ਭਾਰੀ ਵੀ ਨਹੀਂ ਅਤੇ ਨਾ ਹੌਲੀ ਜ਼ਿਆਦਾ। ਜੇ ਜ਼ਿਆਦਾ ਹੌਲੀ ਬਣਾਉਂਦੇ ਹਾਂ ਮੱਕੀ ਦੀ ਰੋਟੀ, ਫਿਰ ਉਹ ਸੁੱਕ ਜਿਹੀ ਜਾਂਦੀ ਹੈ ਤਵੇ ਦੇ ਉੱਤੇ। ਮੀਡੀਅਮ ਜਿਹਾ ਪੇੜਾ ਵਧੀਆ ਰਹਿੰਦਾ। ਨਾਲ ਦੀ ਨਾਲ ਆਪਾਂ ਪੇੜੇ ਕਰੀ ਚੱਲਾਂਗੇ ਜੀ, ਬਣਾਈ ਚੱਲਾਂਗੇ।
ਟਾਈਮ ਵੱਧ ਲੱਗ ਜਾਂਦਾ, ਕਣਕ ਦੀਆਂ ਰੋਟੀਆਂ ਜਲਦੀ ਬਣ ਜਾਂਦੀਆਂ ਨੇ। ਮੱਕੀ ਦੀ ਰੋਟੀ ਆਪਾਂ ਬਣਾਉਣੀ ਆ ਕੋਈ ਵੀ, ਚਾਹੇ ਸਾਗ ਨਾਲ ਜਾਂ ਕਿਵੇਂ ਵੀ, ਅਤੇ ਉਹਨਾਂ ਨੂੰ ਟਾਈਮ ਵੱਧ ਲੱਗਦਾ ਜੀ ਬਣਾਉਣ ਨੂੰ। ਹੁਣ ਤਾਂ ਦਹੀਂ ਖਾਣ ਨੂੰ ਵੀ ਜੀਅ ਕਰਦਾ ਜੀ, ਧੁੱਪ ਨਿਕਲਣ ਲੱਗ ਗਈ। ਪਹਿਲਾਂ ਠੰਡ ਜਿਹੀ ਤਾਂ ਦਹੀਂ ਖਾਣ ਨੂੰ ਵੀ ਮਨ ਨਹੀਂ ਕਰਦਾ ਸੀਗਾ ਠੰਡ ਕਰਕੇ। ਹੁਣ ਦਹੀਂ ਨਾਲ ਹੀ ਰੋਟੀਆਂ ਵਧੀਆ ਲੱਗਣਗੀਆਂ ਜੀ। ਅੱਜ ਤਾਂ ਬਹੁਤ ਕੈੜੀ ਧੁੱਪ ਸੀਗੀ, ਗਰਮੀ ਆਉਂਦੀ ਸੀ। ਨਾਲ ਨਾਲ ਆਪਾਂ ਜਦ ਤੱਕ ਤਵੇ ਵਾਲੀ ਰੋਟੀ ਆਉਂਦੀ ਉਦੋਂ ਤੱਕ ਹੋਰ ਬਣਾ ਲੈਂਦੇ ਹਾਂ ਜੀ। ਫਿਰ ਵੀ ਨਾਲ ਦੀ ਨਾਲ ਬਣਾਈ ਜਾਂਦੇ, ਨਾਲੇ ਫਿਰ ਵੀ ਕਾਫੀ ਟਾਈਮ ਲੱਗ ਜਾਂਦਾ, ਘੰਟਾ ਲੱਗ ਜਾਂਦਾ ਰੋਟੀਆਂ ਨੂੰ। ਕੰਮ ਕਰਦੇ ਹੁੰਦੇ ਆ ਨਾ ਪਹਿਲਾਂ, ਰੋਟੀ ਤੋਂ ਹੋਰ ਕੰਮ ਕਰਦੇ ਆ, ਫਿਰ ਇੱਥੇ ਖੜਤ ਜਿਹੀ ਪੈ ਜਾਂਦੀ ਹੈ ਜੀ, ਖੜ੍ਹ ਕੇ ਓਨਾ ਟਾਈਮ ਕੰਮ ਕਰਨਾ, ਥਕਾਵਟ ਜਿਹੀ ਹੋ ਜਾਂਦੀ ਹੈ ਸਰੀਰ ਨੂੰ। ਜਦੋਂ ਕੰਮ ਕਰਦੇ ਤੁਰੇ ਫਿਰਦੇ ਹੁੰਦੇ ਆ ਉਦੋਂ ਚੱਲੀ ਜਾਂਦਾ ਕੰਮ। ਇਹ ਰਾੜ ਲਾਂਗੇ ਰੋਟੀ ਆਪਾਂ, ਗੈਸ ਦੇ ਉੱਤੇ ਰਾੜੀ ਹੈ ਜੀ। ਤਵੇ 'ਤੇ ਰਾੜੀ ਹੋਈ ਮੱਕੀ ਦੀ ਰੋਟੀ ਨਹੀਂ ਸੈੱਟ ਆਉਂਦੀ ਹੈਗੀ, ਵਿੱਚੋਂ ਕੱਚੀ ਜਿਹੀ ਰਹਿ ਜਾਂਦੀ ਹੈ, ਗੈਸ 'ਤੇ ਰਾੜਨੀ ਪੈਂਦੀ ਹੈ। ਕੰਮ ਕਰਦੇ ਕਰਦੇ ਨਾ ਦਿਨ ਛੋਟੇ ਨੇ ਜੀ, ਲੇਟ ਹੋ ਜਾਂਦੇ ਆ, ਫਿਰ ਐਂ ਹੁੰਦਾ ਵੀ ਚੁੱਲ੍ਹੇ 'ਤੇ ਕਦੋਂ ਅੱਗ ਮਚਾਈ ਅਤੇ ਅੱਗ ਹੋਊਗੀ ਫਿਰ ਰੋਟੀ ਬਣੂਗੀ, ਗੈਸ 'ਤੇ ਲਾ ਲੈਂਦੇ ਹਾਂ, ਜਲਦੀ ਬਣ ਜੂਗੀ, ਹਜੇ ਕੰਮ ਹੋਰ ਪਏ ਹੁੰਦੇ ਨੇ। ਇੱਕ ਮੈਂ ਕੱਲ੍ਹ ਦੀ ਲੱਗੀ ਹੋਈ ਹਾਂ ਜੀ ਵਿਹੜਾ ਸਾਫ਼ ਕਰਨ, ਅੱਗੇ ਦਿਖਾਉਂਗੀ ਮੈਂ ਤੁਹਾਨੂੰ। ਵਿਹੜੇ 'ਚ ਬਹੁਤ ਟਾਈਮ ਲੱਗਦਾ ਵੱਡੇ ਵਿਹੜੇ ਕਰਕੇ। ਅੱਜ ਮੱਖਣੀ ਨਹੀਂ ਬਣਾਈ ਸੀ, ਦਹੀਂ ਅਤੇ ਲੱਸੀ ਦੇ ਨਾਲ ਖਾ ਲਈਆਂ ਸੀਗੀਆਂ ਜੀ ਰੋਟੀਆਂ। ਮੱਖਣੀ ਬਣਾਉਣ ਦਾ ਟਾਈਮ ਨਹੀਂ ਲੱਗਿਆ ਹੈਗਾ, ਘੋਲ ਹੋ ਗਈ ਬਸ, ਫਿਰ ਦਹੀਂ ਨਾਲ ਹੀ ਖਾ ਲਈਆਂ ਸੀ। ਅਤੇ ਵੋਇਸ ਓਵਰ ਕਰਨੀ ਪਈ ਜੀ ਮੈਨੂੰ। ਇੱਥੇ ਗਾਣੇ ਚੱਲ ਰਹੇ ਸੀਗੇ ਬਾਹਰ, ਉਹਨਾਂ ਦੀ ਆਵਾਜ਼ ਆ ਰਹੀ ਸੀ, ਤਾਂ ਕਰਕੇ ਵੋਇਸ ਓਵਰ ਕਰਨੀ ਪੈ ਗਈ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਆਪਣੇ ਚੈਨਲ 'ਤੇ ਆਉਣ ਲਈ, ਸਪੋਰਟ ਕਰਨ ਲਈ। ਇਸ ਝਾੜੂ ਲਾਇਆ ਸੀਗਾ ਜੀ ਮੈਂ ਵਿਹੜੇ ਦੇ ਵਿੱਚ, ਰੜਕਾ ਰੜਕੇ ਨਾਲ ਇਕੱਠਾ ਹੁੰਦਾ, ਛੋਟੇ ਰੜਕੇ ਨਾਲ, ਵੱਡੇ ਨਾਲ ਨਹੀਂ। ਮਿੱਟੀ ਆਈ ਹੋਈ ਸੀ ਨਾ, ਸੜਕ ਵਾਲਿਆਂ ਨੇ ਜਦ ਪਾਣੀ ਪਾਇਆ ਸੀ ਉਹਦੇ ਨਾਲ ਸਾਰਾ ਗਾਰਾ ਅੰਦਰ ਆ ਗਿਆ ਅਤੇ ਨਾਲੇ ਉਹ ਟਰੈਕਟਰ ਅਤੇ ਜੇ ਸੀ ਬੀ ਵਗੈਰਾ ਇੱਥੇ ਖੜ੍ਹਾ ਕੇ ਜਾਂਦੇ ਸੀ, ਬਹੁਤ ਮਿੱਟੀ ਮਿੱਟੀ ਹੋਈ ਪਈ ਹੈ। ਦੇਖੋ ਥਾਂ ਥਾਂ ਢੇਰੀਆਂ ਲਾਈਆਂ ਨੇ ਜੀ, ਥੋੜ੍ਹਾ ਥੋੜ੍ਹਾ ਸੁੰਬਰ ਸੁੰਬਰ ਕੇ ਫਿਰ ਇਹਨਾਂ ਨੂੰ ਚੱਕੂੰਗੀ। ਬਹੁਤ ਟਾਈਮ ਲੱਗ ਜਾਣਾ ਜੀ। ਕੱਲ੍ਹ ਕੁਛ ਸੁੰਬਰਿਆ, ਕੁਛ ਅੱਜ ਸੁੰਬਰਿਆ, ਹਜੇ ਉਹ ਪਰਲੀ ਸਾਈਡ ਰਹਿੰਦੀ ਹੈ ਸ਼ੈੱਡ ਵੱਲੋਂ। ਉੱਧਰ ਤਾਂ ਪਹਿਲਾਂ ਵੀ ਸੁੰਬਰ ਦਿੱਤਾ ਸੀ ਆਪਾਂ, ਕਈ ਦਿਨ ਹੋ ਗਏ। ਇੱਧਰੋਂ ਅੱਜ ਸਾਰਾ ਹੀ ਹੁਣ ਧੁੱਪਾਂ ਪੈਣ ਲੱਗ ਗਈਆਂ ਨਾ, ਹੁਣ ਮਿੱਟੀ ਸੁੱਕੀ ਹੈ, ਹੁਣ ਇਕੱਠੀ ਹੋ ਰਹੀ ਹੈ ਜੀ। ਗਿੱਲਾ ਗਾਰਾ ਸੀਗਾ ਪਹਿਲਾਂ ਤਾਂ, ਸੁੰਬਰਿਆ ਵੀ ਨਹੀਂ ਜਾਂਦਾ ਸੀ, ਬਹੁਤ ਬੁਰੀ ਹਾਲਤ ਹੋਈ ਪਈ ਸੀ ਵਿਹੜੇ ਦੀ। ਹੁਣ ਉਹ ਚਲੇ ਗਏ ਨੇ ਸੜਕ ਵਾਲੇ, ਤਾਂ ਕਰਕੇ ਆਪਾਂ ਇਹ ਹੁਣ ਚੱਕ ਲੈਂਦੇ ਹਾਂ ਸੁੰਬਰ ਕੇ।
ਇਹ ਲੱਗੀ ਸੀ ਮੈਂ ਚੱਕਣ ਇੱਥੇ। ਰੇਤਾ ਹੋ ਵੀ ਭਾਰੀ ਜਾਂਦਾ ਜੀ, ਮਸਾਂ ਚੱਕਿਆ ਜਾਂਦਾ ਥੋੜ੍ਹਾ ਥੋੜ੍ਹਾ ਪਾ ਕੇ। ਦਾਲ ਆਪਣੀ ਧਰੀ ਹੋਈ ਸੀ ਜੀ ਹਾਰੇ ਦੇ ਵਿੱਚ। ਇਹ ਤੜਕਾ ਤਿਆਰ ਕਰਦੇ ਹਾਂ ਆਪਾਂ। ਲਸਣ ਪਿਆਜ਼ ਭੁੰਨ ਲਿਆ ਤੇ ਨਾਲ ਹੀ ਟਮਾਟਰ ਪਾ ਦਿੰਦੇ ਹਾਂ। ਲੂਣ ਮਿਰਚ ਆਪਣਾ ਹਲਦੀ ਮੈਂ ਉਹਦੇ ਵਿੱਚ ਪਾਈ ਹੋਈ ਹੈ ਜੀ ਦਾਲ ਦੇ। ਤੇ ਤੜਕਾ ਤਿਆਰ ਕਰਕੇ ਆਪਾਂ ਦਾਲ ਲਾਹ ਕੇ ਲਿਆਉਣੀ ਆ, ਹਾਰੇ ਦੇ ਵਿੱਚੋਂ ਕੱਢ ਕੇ ਲਿਆਉਣੀ ਆ ਹਜੇ, ਉਹਦੇ ਵਿੱਚ ਪਾ ਦਾਂਗੇ ਲਿਆ ਕੇ ਤੜਕਾ। ਓਨੇ ਟਾਈਮ ਦੇ ਵਿੱਚ ਮੈਂ ਇਹ ਦੁੱਧ ਪਾ ਲੈਂਦੀ ਹਾਂ ਜੀ ਭਾਂਡਿਆਂ ਦੇ ਵਿੱਚ। ਦੇਖਦੇ ਹਾਂ ਦਾਲ ਕਾਫੀ ਟਾਈਮ ਹੋ ਗਿਆ ਦੇਖੀ ਨੂੰ ਕੱਢ ਕੇ, ਗਾੜੀ ਪਤਲੀ ਕਿਵੇਂ ਦੀ ਹੋਊਗੀ, ਫਿਰ ਪਾਣੀ ਪਾਇਆ ਜਾਊਗਾ ਜੀ ਦੇਖ ਕੇ। ਅੱਜ ਦੁੱਧ ਨੂੰ ਲੇਟ ਉਬਾਲੀ ਦਿੱਤੀ ਹੈ, ਗਰਮ ਹੈ ਦਹੀਂ ਵਾਲਾ ਹਜੇ ਠਹਿਰ ਕੇ ਲਾਵਾਂਗੇ ਜਾਗ ਇਹਨੂੰ। ਢੱਕ ਦਿੰਦੇ ਹਾਂ। ਠੰਡਾ ਤਾਂ ਹੁਣ ਠੰਡ ਕਰਕੇ ਬਹੁਤ ਜਲਦੀ ਹੋ ਜਾਂਦਾ ਦੁੱਧ, ਗਰਮੀ 'ਚ ਹੌਲੀ ਹੁੰਦਾ ਹੈ। ਖੰਡ ਪਾ ਕੇ ਰੱਖ ਦਿੰਦੇ ਆਪਾਂ, ਗਰਮ ਦੁੱਧ ਦੇ ਵਿੱਚ ਖੁਰ ਜੂਗੀ। ਰੋਟੀ ਕਣਕ ਦੀ ਬਣਾਵਾਂਗੇ, ਦਾਲ ਤਾਂ ਆਪਾਂ ਮੋਠਾਂ ਦੀ ਬਣਾਈ ਸੀ, ਪਰ ਰੋਟੀ ਹੁਣ ਕਣਕ ਦੀ ਬਣਾਵਾਂਗੇ। ਤੜਕਾ ਆਪਣਾ ਤਿਆਰ ਹੈ। ਧਨੀਆ ਪਾ ਦਿੰਦੇ ਇਹਦੇ ਵਿੱਚ, ਥੋੜ੍ਹਾ ਜਿਹਾ ਸੇਕ ਲੱਗ ਜੂਗਾ ਧਨੀਏ ਨੂੰ ਵੀ। ਤੇ ਗੈਸ ਆਪਾਂ ਸਿਮ ਤੇ ਕਰਤਾ ਜੀ ਬਿਲਕੁਲ। ਥੋੜ੍ਹਾ ਜਿਹਾ ਇਹਨੂੰ ਸੇਕ ਲੱਗ ਜੂਗਾ ਤੇ ਮੈਂ ਦਾਲ ਲਾਹ ਕੇ ਲਿਆਉਂਦੀ ਜੀ ਹਾਰੇ ਦੇ ਵਿੱਚੋਂ ਕੱਢ ਕੇ ਲੈ ਕੇ ਆਉਂਦੀ ਹਾਂ ਬਾਹਰ। ਇਹ ਲੈ ਜਾਂਦੇ ਭਾਂਡਾ ਇਹਦੇ ਵਿੱਚ ਧਰ ਕੇ ਲਿਆਉਂ, ਤੌੜੀ ਗਰਮ ਹੁੰਦੀ ਹੈ।
ਇਹ ਕੱਢ ਲਿਆਂਦੀ ਜੀ ਦਾਲ ਆਪਾਂ, ਰਿੱਝ ਰਹੀ ਹੈ ਹਜੇ ਵੀ ਦਾਲ ਆਪਣੀ। ਡੇਢ ਕੁ ਵਜੇ ਧਰੀ ਸੀ ਇਹ ਆਪਾਂ ਤੇ ਸਾਢੇ ਕੁ ਤਿੰਨ ਵਜੇ ਦੁਬਾਰੇ ਅੱਗ ਪਾ ਦਿੱਤੀ ਸੀ। ਥੋੜ੍ਹੀ ਜਿਹੀ ਪਾਥੀ ਹੋਰ ਇੱਕ ਭੰਨ ਕੇ, ਉਹਦਾ ਹੀ ਸੇਕ ਸੀਗਾ। ਇਹਦੇ 'ਚ ਪਾ ਕੇ ਦੇਖਦੇ ਹਾਂ ਜੀ ਇਹਨੂੰ, ਜੇ ਪੈ ਗਈ, ਨਹੀਂ ਫਿਰ ਤੌੜੀ 'ਚ ਪਾ ਦਾਂਗੇ। ਗਰਮ ਬਹੁਤ ਜ਼ਿਆਦਾ ਹੈ। ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਕਰਕੇ ਪਾਣੀ ਪਾ ਲੈਂਦੇ ਆਪਾਂ। ਗਰਮ ਪਾਣੀ ਕਰਕੇ ਤੌੜੀ ਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਫੇਰ ਕੇ ਦਾਲ ਦੇ ਵਿੱਚ ਹੀ ਪਾ ਲਾਂਗੇ ਜੀ। ਇਹ ਦੇਖੋ ਜੀ ਦਾਲ ਆਪਣੀ, ਕਿੰਨਾ ਸੋਹਣਾ ਇਹਦਾ ਕਲਰ ਆਇਆ ਦੇਖਣ ਨੂੰ ਤੇ ਘੁਲੀ ਪਈ ਹੈ ਬਿਲਕੁਲ। ਹਾਰੇ 'ਚ ਤਾਂ ਦਾਲ ਬਹੁਤ ਟੇਸਟੀ ਬਣਦੀ ਹੈ ਜੀ। ਇਹ ਪਾਣੀ ਗਰਮ ਕਰਕੇ ਥੋੜ੍ਹਾ ਜਿਹਾ ਤੌੜੀ ਧੋ ਕੇ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ। ਅੱਜ ਦੀ ਵੀਡੀਓ ਆਪਣੀ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।